ਸਰਕਾਰੀ ਆਈਟੀਆਈ ਨਵਾਂ ਸ਼ਹਿਰ ਵਿੱਚ ਅੱਜ ਬਾਰਾਂ ਬਾਰਾਂ ਵੀਹ ਸੌ ਚੌਵੀ ਬੜਾ ਹੀ ਮਹਾਨ ਦਿਹਾੜਾ। ਸਮੂਹ ਸਟਾਫ, ਸਾਰੇ ਸਿੱਖਿਆਰਥੀ ਅਤੇ ਪ੍ਰਿੰਸੀਪਲ ਦੇ ਵੱਲੋਂ ਛੱਬੀਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ ਮੋਹਤਬਰ ਸ਼ਖਸੀਅਤਾਂ, ਡੀਐਸਓ ਨਵਾਂ ਸ਼ਹਿਰ ਸ਼੍ਰੀਮਤੀ ਬੰਦਨਾ ਚੌਹਾਨ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ। ਭਾਵੇਂ ਡੀਸੀ ਸਾਹਿਬ, ਏਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਸੱਦਾ ਪੱਤਰ ਭੇਜਿਆ ਗਿਆ ਸੀ, ਪਰ ਉਹ ਰੁਝੇਵਿਆਂ ਕਰਕੇ ਨਹੀਂ ਪਹੁੰਚ ਸਕੇ। ਇਸ ਕਰਕੇ ਬੰਦਨਾ ਚੌਹਾਨ ਜੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਵਿਚਾਰ ਵੀ ਦਿੱਤੇ ਤੇ ਆਈਟੀਆਈ ਪਹੁੰਚ ਕੇ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ। ਬੀਡੀਸੀ ਵੱਲੋਂ ਫਾਊਂਡਰ ਪ੍ਰਧਾਨ ਤੂਰ ਸਾਹਿਬ ਅਤੇ ਪੂਰਾ ਸਟਾਫ, ਮੈਨੇਜਰ ਸਾਹਿਬ ਜਸਪਾਲ ਸਿੰਘ ਗਿੱਧਾ ਜੀ, ਵਾਈਸ ਪ੍ਰਿੰਸੀਪਲ ਆਈਟੀਆਈ ਨਵਾਂਸ਼ਹਿਰ, ਬੀਡੀਸੀ ਦੇ ਕਾਰਜਕਰਤਾ ਅਤੇ ਉਪਕਾਰ ਸੁਸਾਇਟੀ ਦੇ ਪ੍ਰਧਾਨ, ਉਹ ਵੀ ਸਪੈਸ਼ਲ ਪਹੁੰਚੇ ਹੋਏ ਸਨ। ਇਹ ਪ੍ਰੋਗਰਾਮ ਕਾਫੀ ਸਮੇਂ ਤੋਂ ਤਿਆਰੀਆਂ ਵਿੱਚ ਸੀ। ਲਗਭਗ ਪੰਦਰਾਂ ਦਿਨ ਤੋਂ ਤਿਆਰੀਆਂ ਹੋ ਰਹੀਆਂ ਸਨ। ਚੋਣ ਜਾਬਤਾ ਲੱਗਣ ਕਰਕੇ ਐਮਐਲਏ ਸਾਹਿਬਾਨ ਨੂੰ ਸੱਦਾ ਭੇਜਿਆ ਗਿਆ ਭੇਜਿਆ ਗਿਆ ਸੀ, ਲੇਕਿਨ ਉਹ ਨਹੀਂ ਆ ਸਕੇ। ਸੋ ਖੂਨਦਾਨ ਕੈਂਪ, ਜਿਸ ਵਿੱਚ ਇਕਤਾਲੀ ਇਕੱਤੀ ਖੂਨਦਾਨੀਆਂ ਨੇ ਦਾਨ ਕੀਤਾ ਤੇ ਉਹ ਇਕੱਤੀ ਯੋਧੇ ਜਿਨ੍ਹਾਂ ਨੇ ਆਪਣਾ ਖੂਨ ਦਾ ਕਤਰਾ ਕਤਰਾ ਦਾਨ ਕਰਕੇ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਕੀਤਾ। ਇਸ ਮੌਕੇ ਬਹੁਤ ਸਾਰੇ ਸੱਜਣ ਪ੍ਰਿੰਸੀਪਲ ਸਾਹਿਬ ਨੂੰ ਮਿਲਣ ਵੀ ਪਹੁੰਚੇ। ਪਿੰਡ ਤੋਂ, ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ ਤੋਂ ਪ੍ਰਬੰਧਕ ਕਮੇਟੀ ਮਾਸਟਰ ਗੁਰਦਿਆਲ ਜੀ, ਹਰੀ ਰਾਮ ਜੀ, ਪੰਚ ਸੁਰਜੀਤ ਕੌਰ, ਉਹ ਵੀ ਪਹੁੰਚੇ। ਮਨੀਸ਼ ਜੀ ਪੁਲਿਸ ਵਿਭਾਗ ਤੋਂ ਪਹੁੰਚੇ। ਜੱਜ ਸਾਹਿਬਾਨ ਬਲਜਿੰਦਰ ਜੀ, ਉਹ ਵੀ ਆਸ਼ੀਰਵਾਦ ਦੇਣ ਪ੍ਰਿੰਸੀਪਲ ਨੂੰ ਪਹੁੰਚੇ। ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਜਿਵੇਂ ਜੋਗਾ ਸਿੰਘ ਥਾ- ਸਾਧੜਾ ਜੀ, ਤੂਰ ਸਾਹਿਬ, ਉਹਨਾਂ ਨੇ ਉਚੇਚੇ ਤੌਰ ਤੇ ਪ੍ਰਿੰਸੀਪਲ ਦੇ ਦਫ਼ਤਰ ਪਹੁੰਚ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਇਹ ਖੂਨਦਾਨ ਕੈਂਪ ਬਹੁਤ ਹੀ ਅਦਭੁਤ ਤੇ ਯਾਦਗਾਰ ਹੋ ਨਿਬੜਿਆ। ਆਓ ਚੱਲਦੇ ਹਾਂ ਆਈਟੀਆਈ ਨਵਾਂ ਸ਼ਹਿਰ ਤੇ ਦੇਖਦੇ ਹਾਂ ਝਲਕੀਆਂ। ਆਓ ਚੱਲੀਏ ਆਈਟੀਆਈ ਨਵਾਂ ਸ਼ਹਿਰ।
ਉਹ ਸਮਾਂ ਮਤਲਬ ਸਮਾਂ ਲੰਘ ਗਿਆ ਤੇ ਸੌ ਨੂੰ ਨਹੀਂ ਪਹੁੰਚ ਸਕੇ। ਇਰਾਦਾ ਸੀ ਕਿ ਸੌ ਨੂੰ ਪਹੁੰਚਾ। ਇੱਕ ਵਾਰੀ ਮੇਰਾ ਐਕਸੀਡੈਂਟ ਹੋ ਗਿਆ IT ਦੇ ਕੰਮਾਂ 'ਚ ਹੀ। ਪ੍ਰਿੰਸੀਪਲ ਸੀਗਾ, ਚੰਡੀਗੜ੍ਹ ਤੋਂ ਮੀਟਿੰਗ ਤੋਂ ਆਉਂਦਾ ਸੀ, ਰਾਤ ਨੂੰ ਐਕਸੀਡੈਂਟ ਹੋ ਗਿਆ, ਕਈ ਡਾਕਟਰ ਨੇ ਰੋਕ ਲਾਤੀ। ਤੋ ਇਹ ਮਤਲਬ ਇੱਕ ਛਾਲ ਮਾਰਨ ਦਾ ਮੌਕਾ ਹੈ। ਹੁਣ ਮੈਂ ਪਛਤਾਨਾ ਵੀ ਮੈਂ ਇੱਕ ਥੋੜਾ ਸੌ ਕਰ ਲੈਂਦਾ, ਪਰ ਹੁਣ ਕਰ ਨਹੀਂ ਸਕਦਾ। ਜ਼ਿੰਦਗੀ 'ਚ ਹੁਣ ਕਦੇ ਖੂਨ ਦੇ ਨਹੀਂ ਸਕਦਾ, ਕਿਉਂਕਿ ਮੈਂ ਪੈਂਹਠਾਂ ਤੋਂ ਉੱਪਰ ਹੋ ਗਿਆ। ਤੋ ਜੇ ਤੁਹਾਡਾ ਹੀਮੋਗਲੋਬਿਨ ਹੈ, ਇੱਕ ਟੈਸਟ ਆ, ਇਹ ਕਰਦੇ ਆ, ਸਾਢੇ ਬਾਰਾਂ ਗ੍ਰਾਮ ਪ੍ਰਤੀ ਤੋਂ ਘੱਟ ਜੇ। ਜੇ ਕੋਈ ਕ੍ਰੋਨਿਕ ਬਿਮਾਰੀ ਆ, ਕਿਸੇ ਨੂੰ ਕੋਈ ਐਸੀ ਬਿਮਾਰੀ ਲੰਬੀ ਲੱਗੀ, ਉਹ ਵੀ ਡਾਕਟਰ ਦੇਖਦਾ ਹੀ ਔਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਔਰਤ ਨੇ B T O B D C blood centre Nawanshahr, ਇਸ ਸੰਸਥਾ ਦੇ ਪ੍ਰਿੰਸੀਪਲ ਸ਼੍ਰੀ ਓਮਕਾਰ ਸਿੰਘ ਮਹਿੰਦੀ ਅਹ ਸ਼ੀਮਾ ਔਰ ਉਹਨਾਂ ਦੇ ਨਾਲ ਮੈਡਮ ਵੰਦਨਾ ਚੌਹਾਨ, ਜੋ ਜ਼ਿਲ੍ਹਾ ਖੇਡ ਅਫਸਰ ਹਨ, ਤੇ ਸ਼੍ਰੀ ਨਵੀਨ ਸ਼ਰਮਾ ਜੀ, ਜੋ ਕਿ ਮੈਨੇਜਰ ਹਨ State Bank of India Chandigarh Road branch ਦੇ, ਸ਼੍ਰੀ ਡਾਕਟਰ ਅਜੇ ਬੱਗਾ ਜੀ ਸਾਡੇ ਬੀਡੀਓ ਸਾਹਿਬ, ਅ, ਸ਼੍ਰੀ ਜੋਗਾ ਸਿੰਘ ਸਾਧੜਾ ਸਾਡੇ ਸਮਾਜ ਸੇਵੀ, ਤੇ ਮੀਡੀਆ ਤੋਂ ਸਾਡੇ ਵਾਸੂਦੇਵ ਪਰਦੇਸੀ ਜੀ ਅਤੇ ਇਸ ਸੰਸਥਾ ਦਾ ਸਮੁੱਚਾ ਸਟਾਫ, ਬੀਡੀਸੀ ਦਾ ਸਟਾਫ, ਪਿਆਰੇ ਵਿਦਿਆਰਥੀਓ, ਇਹ ਸੰਸਥਾ ਜਿਹੜੀ ਆ ਖੂਨਦਾਨ ਕੈਂਪਾਂ ਦੇ ਮਾਮਲੇ ਵਿੱਚ ਜ਼ਿਲ੍ਹੇ ਚੋਂ ਫਸਟ ਰਹੀ ਆ। ਸਭ ਤੋਂ ਵੱਧ ਗਿਣਤੀ ਅ, ਜ਼ਿਲ੍ਹੇ ਦੇ ਜਿਹੜੀਆਂ ਸੰਸਥਾਵਾਂ ਖੂਨ ਦਿੰਦੀਆਂ, ਉਹਨਾਂ ਵਿੱਚੋਂ ਸਭ ਤੋਂ ਉੱਪਰ ਇਹ ਆਈਟੀਆਈ ਰਹੀ ਆ ਸੰਨ ਦੋ ਹਜ਼ਾਰ ਪੰਦਰਾਂ ਤੱਕ। ਉਸ ਤੋਂ ਬਾਅਦ ਥੋੜਾ ਗੈਪ ਪਿਆ ਔਰ ਅੱਜ ਫਿਰ ਭਾਗ ਲੱਗੇ ਆ। ਨੌਂ ਸਾਲ ਬਾਅਦ ਅੱਜ ਫਿਰ ਅੰਗੜਾਈ ਲਈ ਹੈ ਇਸ ਸੰਸਥਾ ਨੇ। ਔਰ ਮੈਂ ਸਮਝਦਾ ਇੱਥੇ ਬਹੁਤ ਹੀ ਅੱਛੇ ਸਾਡਾ ਸਟਾਫ ਹੈ, ਸਾਰਾ ਹੀ ਸਮਾਜ ਸੇਵੀ ਸਟਾਫ ਆ। ਰਾਜਿੰਦਰ, ਜਿਹੜਾ ਖੂਨਦਾਨ ਕੈਂਪ ਤੁਸੀਂ ਲਾਇਆ, ਇਹ ਇਹਦੇ ਨਾਲ ਹੋਰ ਵੀ ਮਹਾਨ ਬਣ ਗਿਆ ਔਰ ਸਾਰੇ ਜ਼ਿਲ੍ਹੇ ਦੇ ਵਿੱਚ ਇਹਦੀ ਆਵਾਜ਼ ਗਈ ਆ। ਔਰ ਮੈਨੂੰ ਪਤਾ ਲੱਗਿਆ ਕਿ ਪ੍ਰਿੰਸੀਪਲ ਸਾਹਿਬ ਨੇ ਜ਼ਿਲ੍ਹੇ ਦੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਔਰ ਜ਼ਿਲ੍ਹੇ ਦੇ ਹੋਰ ਉੱਚ ਅਧਿਕਾਰੀਆਂ ਤੱਕ ਪਹੁੰਚ ਕੀਤੀ ਆ। ਉਹ ਵੀ ਇਸ ਕੈਂਪ ਦੇ ਵਿੱਚ ਆਪਣੇ ਚਰਨ ਪਾਉਣਗੇ, ਦੇਖਣ ਆਉਣਗੇ। ਸੋ ਅਸੀਂ ਬੱਚਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਇਹ ਰਿਸ਼ਤੇ ਆ ਸਾਡੇ ਸਮਾਜਿਕ, ਇਹਨਾਂ ਨੂੰ ਦੋਹਰਾ ਗੁਣਾ ਹੋ ਜਾਂਦੀ ਆ। ਅੱਜ ਤੁਹਾਡੇ ਮੰਮੀ ਡੈਡੀ ਆ, ਜਦੋਂ ਤੁਹਾਡੀਆਂ ਸ਼ਾਦੀਆਂ ਹੋਣੀਆਂ ਇਹ ਡਬਲ ਹੋ ਜਾਣੇ ਆ, ਰਿਸ਼ਤੇ ਡਬਲ ਹੋ ਜਾਣੇ ਆ। ਔਰ ਐਸਾ ਕੋਈ ਵਿਅਕਤੀ ਨਹੀਂ ਜਿਹੜਾ ਇਹ ਆਖੇ ਕਿ ਸਾਡੇ ਵਿੱਚ ਘਰ ਦੇ ਵਿੱਚ ਕਿਸੇ ਮੈਂਬਰ ਨੇ ਕਦੇ ਬਿਮਾਰ ਨਹੀਂ ਹੋਣਾ। ਔਰ ਤੰਦਰੁਸਤੀ ਦੇ ਨਾਲ ਬਿਮਾਰੀਆਂ ਵੀ ਜੀਵਨ ਦਾ ਹਿੱਸਾ ਆ। ਉਸ ਵੇਲੇ ਜਦੋਂ ਹਸਪਤਾਲਾਂ 'ਚ ਅਸਾਂ ਖਬਰ ਲੈਣ ਜਾਂਦੇ ਆ ਤਾਂ ਡਾਕਟਰ ਅਚਾਨਕ ਜਦੋਂ ਖੂਨ ਮੰਗ ਲੈਂਦੇ ਆ ਤਾਂ ਬਹੁਤ ਸਾਰੇ ਰਿਸ਼ਤੇਦਾਰ ਉੱਥੋਂ ਭੱਜ ਜਾਂਦੇ ਆ, ਜਿਹੜੀ ਕਿ ਉਹ ਖਬਰ ਸਾਰ ਦਾ ਜਿਹੜਾ ਸਾਡਾ ਪਹੁੰਚ ਹੈ ਝੂਠੀ ਹੁੰਦੀ ਆ। ਪਰ ਇੱਕ ਖੂਨਦਾਨੀ ਬੱਚਾ ਆਉਂਦਾ, ਉਹ ਕਹਿੰਦਾ, "ਡਾਕਟਰ ਸਾਹਿਬ, ਮੈਂ ਖੂਨਦਾਨੀ, ਦੱਸੋ ਜੀ ਕਿੱਥੇ ਕਿੱਥੇ ਦੇਣਾ ਖੂਨ?" ਉਸ ਵੇਲੇ ਫਿਰ ਡਾਕਟਰ ਵੀ ਉਹਨੂੰ ਬੜੇ ਸਤਿਕਾਰ ਨਾਲ ਦੇਖਦੇ ਆ ਕਿ ਇਸ ਮਰੀਜ਼ ਦੇ ਰਿਸ਼ਤੇਦਾਰਾਂ ਵਿੱਚ ਇੰਨੇ ਜਾਗਰੂਕ ਬੰਦੇ ਆ ਕਿ ਖੂਨਦਾਨ ਤੋਂ ਡਰਦੇ ਨਹੀਂ ਹੈ। ਔਰ ਫਿਰ ਉਹ ਡਾਕਟਰ ਉਸ ਮਰੀਜ਼ ਨੂੰ ਹੋਰ ਵੀ ਦੁੱਗਣੇ ਧਿਆਨ ਨਾਲ ਦੇਖਦੇ ਆ, ਕਿਉਂਕਿ ਉਹ ਕਹਿੰਦੇ ਖੂਨਦਾਨੀ ਪਰਿਵਾਰ ਦਾ ਇਹ ਰਿਸ਼ਤੇਦਾਰ ਆ। ਸੋ ਸਾਰੇ ਬੱਚਿਆਂ ਨੂੰ ਬੇਨਤੀ ਕਰਾਂਗੇ ਕਿ ਇਹ ਜੀਵਨ ਦੇ ਵਿੱਚ ਇੱਕ ਛਾਲ ਮਾਰਨ ਦੀ ਉਮਰ ਆ। ਇਹ ਛਾਲ ਜੇ ਵੱਜਣੀ ਆ, ਜੇ ਇੱਕ ਵਾਰੀ ਮਾਰ ਲਈ, ਫਿਰ ਇਹ ਛਾਲ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਡਰਪੋਕ ਨਹੀਂ ਬਣਾਏਗੀ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਲਹਿਰ
ਸੈਕਟਰੀ ਪ੍ਰੋਫੈਸਰ ਜੇ ਐਸ ਗਿੱਧਾ ਜੀ, ਜਿਨ੍ਹਾਂ ਨੇ ਇਸ ਆਈਟੀਆਈ ਕਾਲਜ ਦੇ ਵਿੱਚ ਖੂਨਦਾਨ ਲਹਿਰ ਦੀ ਸ਼ੁਰੂਆਤ ਕਰਾਈ ਸੀਗੀ ਜਦੋਂ ਉਹ ਇੱਥੇ ਕਾਰਜਰਤ ਸੀਗੇ, ਕਿ ਆਪਣੀ ਪੁਰਾਣੀ ਇੰਸਟੀਚਿਊਟ ਵਿੱਚ ਜਿਹੜਾ ਉਹਨਾਂ ਨੇ ਪੌਦਾ ਲਗਾਇਆ ਸੀ, ਉਹ ਅੱਜ ਇੱਕ ਵੱਟ ਵ੍ਰਿਕਸ਼ ਬਣ ਕੇ ਇੱਥੇ। ਇੱਕ ਮਿੰਟ ਜੀ, ਵੇਟ ਵੇਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਟੀਆਈ ਕਾਲਜ ਦੇ ਪ੍ਰਿੰਸੀਪਲ, ਸਟਾਫ, ਸਟੂਡੈਂਟਸ ਦੇ ਵੱਲੋਂ ਸੰਯੁਕਤ ਰੂਪ ਵਿੱਚ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੀਡੀਸੀ ਬਲੱਡ ਸੈਂਟਰ ਵੱਲੋਂ ਤਕਨੀਕੀ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਖੂਨਦਾਨ ਜੀਵਨ ਦਾਨ ਹੈ, ਖੂਨਦਾਨ ਮਹਾਦਾਨ ਹੈ। ਕੋਈ ਵੀ ਵਿਅਕਤੀ ਜਿਹਦੀ ਉਮਰ ਅਠਾਰਾਂ ਸਾਲ ਤੋਂ ਵੱਧ ਹੋਵੇ, ਪੈਂਹਠ ਸਾਲ ਤੋਂ ਘੱਟ ਹੋਵੇ, ਜਿਸ ਦਾ ਭਾਰ ਪੰਤਾਲੀ ਕਿਲੋਗ੍ਰਾਮ ਤੋਂ ਵੱਧ ਹੋਵੇ ਔਰ ਜਿਸ ਦੇ ਖੂਨ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ ਬਾਰਾਂ ਪੁਆਇੰਟ ਪੰਜ ਗ੍ਰਾਮ ਪ੍ਰਤੀਸ਼ਤ ਤੋਂ ਵੱਧ ਹੋਵੇ, ਉਹ ਵਿਅਕਤੀ ਨੂੰ ਚਾਹੀਦਾ ਹੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਵੇ, ਤਾਂ ਜੋ ਹਸਪਤਾਲਾਂ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਬੁਝ ਰਹੀ ਜੀਵਨ ਜੋਤ ਨੂੰ ਜਗਮਗਾਏ ਰੱਖਿਆ ਜਾ ਸਕੇ। ਬੀਡੀਸੀ ਬਲੱਡ ਸੈਂਟਰ ਬਹੁਤ ਧੰਨਵਾਦ ਕਰਦਾ ਵਿੱਚ ਬੈਂਕਸ ਬਹੁਤ ਵਡਮੁੱਲਾ ਯੋਗਦਾਨ ਪਾਉਂਦੇ ਆ। ਸਟੇਟ ਬੈਂਕ ਦੇ ਮੈਨੇਜਰ ਨੇ, ਜਿਨੇ ਅੱਜ ਵੀ ਆਪਣੇ ਬੈਂਕ ਵੱਲੋਂ ਇਸ ਕੈਂਪ ਦੇ ਵਿੱਚ ਸਹਿਯੋਗ ਦਿੱਤਾ ਵਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਚੰਦ ਸ਼ਬਦ ਇਸ ਮੌਕੇ ਤੇ।
गुड मॉर्निंग, सबको नमस्कार। अ, जैसे कि डॉक्टर साहब ने बता दिया है कि अ, खून दान से बढ़ के कोई दान नहीं है, खून दान महादान। तो ये एक इन्होंने नारा बुलंद किया है यहाँ से। हम सब जीवन में कुछ ऐसा जरूर करना चाहते हैं जिस पे हमें गर्व हो। तो ये जो एक ऐसा पॉइंट है जहाँ आप इस चीज़ को अगर ये ब्लड डोनेट करते हो तो आपको पूरे जीवन में अ, इस चीज़ पे गर्व रहेगा अपने ऊपर कि मैंने अ, दूसरों के लिए कुछ किया है। और जब हम कुछ दूसरों के लिए करते हैं तो आकस्मिक कभी हमारे लिए भी वो चीज़ें लौट के आती हैं। तो अ, भगवान ना करे इस तरह की कोई चीज़ें हमारे साथ हो, लेकिन फिर भी हम कोशिश करें कि आज इस अ, अ, इस मुहिम में बढ़ चढ़ के हिस्सा लें और इसको सफल बनाएं। धन्यवाद।
ਸਤਿ ਸ਼੍ਰੀ ਅਕਾਲ।
ਬਹੁਤ ਹੀ ਮੈਨੂੰ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਆਈਟੀਆਈ ਵਿਖੇ ਖੂਨਦਾਨ ਦਾ ਕੈਂਪ ਜੋ ਚਲਾਇਆ ਜਾ ਰਿਹਾ ਹੈ ਔਰ ਇਸ ਵਿੱਚ ਮੈਂ ਜਿਵੇਂ ਅੰਦਰ ਐਂਟਰ ਕਰਕੇ ਮੈਂ ਯੰਗਸਟਰ ਲੜਕੇ ਹੀ ਮੋਸਟਲੀ ਵੇਖੇ ਕਿ ਜਿਹੜੇ ਖੂਨਦਾਨ ਕਰ ਰਹੇ, ਔਰ ਇਹ ਸਾਡੇ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਯੰਗਸਟਰ ਬਲੱਡ ਹੈ, ਉਹ ਨਵਾਂ ਨਵੀਂ ਜਨਰੇਸ਼ਨ ਦੇ ਵਿੱਚ ਇਹ ਖੁਦ ਨੂੰ ਇਹ ਆਇਆ ਕਿ ਅਸੀਂ ਬਲੱਡ ਡੋਨੇਟ ਕਰਨਾ ਹੈ। ਇਹ ਬਲੱਡ ਡੋਨੇਸ਼ਨ ਜੋ ਕਰ ਰਹੇ ਨੇ, ਇਹਨਾਂ ਲਈ ਵੀ ਬਹੁਤ ਅੱਛੀ ਗੱਲ ਹੈ ਔਰ ਜੇ ਜੋ ਵੀ ਇਹਨਾਂ ਦੇ ਬਲੱਡ ਨੂੰ ਅੱਗੇ ਲਏਗਾ, ਜਿਨ੍ਹਾਂ ਨੂੰ ਇਹਨਾਂ ਦੇ ਬਲੱਡ ਦੀ ਜ਼ਰੂਰਤ ਪਏਗੀ, ਵੈਸੇ ਤਾਂ ਚਲੋ ਐਸੀ ਕੋਈ ਗੱਲ ਨਹੀਂ ਹੈ, ਬਟ ਫਿਰ ਵੀ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਖੁਸ਼ੀ ਮਹਿਸੂਸ ਹੋਏਗੀ ਕਿ ਸਾਡਾ ਬਲੱਡ ਕਿਸੇ ਗਰੀਬ ਦੀ, ਕਿਸੇ ਵੀ ਬਿਮਾਰੀ ਵਾਲੇ ਦੀ ਮਦਦ ਕਰੇਗਾ ਔਰ ਉਹਨੂੰ ਬਿਲਕੁਲ ਪਰਫੈਕਟ ਬਣਾਏਗਾ। ਬਹੁਤ ਹੀ ਅੱਛੀ ਗੱਲ ਹੈ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਯੰਗਸਟਰ ਜਿਹੜੇ ਨੇ ਬਲੱਡ ਡੋਨੇਟ ਕਰ ਰਹੇ ਨੇ। ਇਸ ਲਈ ਮੈਂ ਥੈਂਕਫੁਲ ਕਵਾਂਗੀ ਇਹਨਾਂ ਸਭ ਦਾ। Thank you so much.
ਇੱਕ ਗੱਲ ਸਾਰਿਆਂ ਨੂੰ ਮੈਂ ਦੱਸਣੀ ਚਾਹੁੰਦਾ ਕਿ ਜਿਹੜੇ ਬੱਚੇ ਖੂਨ ਦੇ
ਬਹੁਤ ਹੀ ਸਤਿਕਾਰਯੋਗ ਸਾਰੇ ਭੈਣੋ ਤੇ ਭਰਾਵੋ, ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਅੰਦਰੋਂ। ਕਹਿੰਦੇ ਹੁੰਦੇ, ਜਦੋਂ ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ। ਅੱਜ ਉਸ ਮਾਲਕ ਦੀ ਰਹਿਮਤ ਦੇ ਨਾਲ ਅਸੀਂ ਸਾਰੇ ਇੱਕ ਐਸੇ ਜਗ੍ਹਾ ਤੇ, ਇੱਕ ਐਸੇ ਪੁੰਨ ਵਾਲੇ ਕੰਮ ਵਿੱਚ ਖੜੇ ਹਾਂ, ਜਿਹੜਾ ਹੁਣੇ ਤੁਸੀਂ ਨਾਰਾ ਸੁਣਿਆ, ਖੂਨਦਾਨ ਮਹਾਦਾਨ। ਇੱਕ ਸੇਵਾ ਹੁੰਦੀ ਆ, ਇੱਕ ਦਾਨ ਹੁੰਦਾ। ਹਰ ਇਨਸਾਨ ਚਾਹੁੰਦਾ ਕਿ ਮੈਂ ਸੇਵਾ ਕਰਾਂ, ਹਰ ਇਨਸਾਨ ਚਾਹੁੰਦਾ ਕਿ ਮੈਂ ਦਾਨ ਕਰਾਂ। ਜਿਵੇਂ ਮੈਨੇਜਰ ਸਾਹਿਬ ਨੇ ਦੱਸਿਆ ਕਿ ਜਦੋਂ ਅਸੀਂ ਕਿਸੇ ਲਈ ਕੁਝ ਕਰਦੇ ਹਾਂ ਤਾਂ ਸਾਡਾ ਐਟੋਮੈਟਿਕਲੀ ਪਰਮਾਤਮਾ ਭਲਾ ਕਰਦਾ। ਅਸੀਂ ਜੇ ਸੇਵਾ ਕਰਦੇ ਹਾਂ ਤਾਂ ਸਾਨੂੰ ਮੁੜ ਕੇ ਸੇਵਾ ਕਈ ਗੁਣਾ ਮਿਲਦੀ ਹੈ, ਜੇ ਅਸੀਂ ਦਾਨ ਕਰਦੇ ਹਾਂ ਤਾਂ ਕਈ ਗੁਣਾ ਦਾਨ ਸਾਨੂੰ ਵਾਪਸ ਆਉਂਦਾ। ਪਰ ਅੱਜ ਜਿਹੜਾ ਇਹ ਉਪਰਾਲਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ, ਡੀਐਸਓ ਸਾਹਿਬ, ਮੈਨੇਜਰ ਸਾਹਿਬ, ਗਿੱਧਾ ਸਾਹਿਬ, ਤੂਰ ਸਾਹਿਬ, ਹੋਰ ਬਹੁਤ ਸਾਰੇ ਸੱਜਣਾਂ ਨੇ ਵਿਚਾਰ ਦਿੱਤੇ ਆ। ਇਹ ਦਾਨ ਛੋਟੀ ਮੋਟੀ ਗੱਲ ਨਹੀਂ ਹੈ। ਖੂਨਦਾਨ ਮਹਾਦਾਨ ਲਫ਼ਜ਼ ਛੋਟਾ ਆ, ਲੇਕਿਨ ਇਹ ਦਾਨ
ਡੀਐਸਓ ਮੈਡਮ ਤੇ ਨਵੀਨ ਜੀ ਜੋ ਮੈਨੇਜਰ ਐਸਬੀਆਈ, ਉਹਨਾਂ ਸਾਰਿਆਂ ਦਾ welcome ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।